ਗੁੜ ਦੇ ਵੇਲਣੇ ਤੇ ਬਹੁਤ ਦੇਖੇ ਨੇ, ਲੇਕਿਨ ਇੱਕ ਗੁੜ ਦੀ ਹੀ ਇੱਕ ਨੌਜਵਾਨ ਨੇ ਇੱਕ ਬਹੁਤ ਵੱਡੀ ਇੱਕ ਯੂਨਿਟ ਲਗਾਇਆ ਹੋਇਆ, ਜਿੱਥੇ ਵੱਖ-ਵੱਖ ਤਰ੍ਹਾਂ ਦਾ, ਵੱਖ-ਵੱਖ ਤਰੀਕੇ ਦਾ, ਵੱਖ-ਵੱਖ ਸਵਾਦ ਦਾ ਗੁੜ ਮਿਲਦਾ। ਔਰ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਉਹ ਗੁੜ ਦੀ ਪੈਕਿੰਗ ਹੁੰਦੀ ਹੈ, ਪੂਰੇ ਹਾਈਜੈਨਿਕਲੀ ਤਰੀਕੇ ਨਾਲ ਗੁੜ ਵੀ ਤਿਆਰ ਹੁੰਦਾ, ਗੁੜ ਤੋਂ ਸ਼ੱਕਰ ਵੀ, ਜਾਂ ਗੁੜ ਦੀ ਜੇ ਗੱਲ ਕਰੀਏ ਤੇ ਗੁੜ ਹੀ ਵੱਖ-ਵੱਖ ਵੈਰਾਈਟੀਆਂ ਦੇ ਵਿੱਚ ਗੁੜ ਹੈ। ਔਰ ਇਹ ਸਾਰਾ ਗੁਰਦਾਸਪੁਰ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਪ੍ਰੋਜੈਕਟ ਚੱਲ ਰਿਹਾ। ਔਰ ਇਸ ਪ੍ਰੋਜੈਕਟ ਦੀ ਜੇ ਗੱਲ ਕਰੀਏ ਤੇ ਇਹ ਉਹ ਪ੍ਰੋਜੈਕਟ ਹੈ ਜਿੱਥੇ ਇੱਕ ਬਹੁਤ ਵੱਡਾ ਰੋਜ਼ਗਾਰ ਵੀ ਮਿਲਿਆ ਹੋਇਆ ਔਰ ਪਿੰਡ ਦੀਆਂ ਹੀ ਜਿਹੜੀਆਂ ਔਰਤਾਂ ਨੇ ਉਹ ਉੱਥੇ ਪੈਕਿੰਗ ਕਰਦੀਆਂ ਔਰ ਕੁਝ ਜਿਹੜੇ ਨੌਜਵਾਨ ਨੇ ਉਹ ਇਸ ਯੂਨਿਟ ਦੇ ਵਿੱਚ ਜਿਹੜਾ ਉਹ ਕੰਮ ਕਰਦੇ ਨੇ। ਔਰ ਮੇਰੇ ਨਾਲ ਉਹ ਨੌਜਵਾਨ ਵੀ ਨੇ ਕਿ ਜਿਨ੍ਹਾਂ ਦਾ ਇਹ ਯੂਨਿਟ ਹੈ। ਅੱਛਾ ਭਾਜੀ, ਪਹਿਲੇ ਤੇ ਆਪਣਾ ਨਾਮ ਦੱਸ ਦਿਓ।
ਅ, ਮੇਰਾ ਨਾਮ ਕੌਸ਼ਲ ਸਿੰਘ ਹੈ ਜੀ।
ਅੱਛਾ ਕੌਸ਼ਲ, ਅਹ ਪਿੰਡ ਦੇ ਵਿੱਚ ਸੱਲੋਪੁਰ ਇੱਕ ਉਹ ਪਿੰਡ ਜਿਹੜਾ ਕਹਿ ਲਈਏ ਕਿ ਇੱਕ ਬਹੁਤ ਸਾਈਡ ਤੇ ਅਹ ਕਾਹਨੂੰਵਾਨ ਦਾ ਬੇਟ ਏਰੀਏ ਵਾਲਾ ਪਿੰਡ ਵੀ ਅਖਵਾਉਂਦਾ।
ਹਾਂਜੀ।
ਇੱਥੇ ਇੱਕ ਯੂਨਿਟ ਲੱਗ ਜਾਣਾ, ਇਹ ਕਿਵੇਂ ਦਾ, ਕਿੱਥੋਂ ਦੀ ਅਹ ਦਿਮਾਗ 'ਚ ਕਨਸੈਪਟ ਕਿੱਦਾਂ?
ਅ, ਮੈਨੂੰ ਸ਼ੁਰੂ ਤੋਂ ਹੀ ਲੱਗਦਾ ਹੈ ਕਿ ਜਿਵੇਂ ਆਪਾਂ ਸੋਚਦੇ ਹਾਂ ਕਿ ਕੋਈ ਸਟਾਰਟਅਪ ਜਾਂ ਬਿਜ਼ਨਸ ਵੱਡੇ ਸ਼ਹਿਰ 'ਚ ਜਾ ਕੇ ਕੀਤਾ ਜਾ ਸਕਦਾ, ਪਰ ਮੇਰੀ ਸੋਚ ਸੀ ਕਿ ਨਹੀਂ, ਜੇ ਆਪਾਂ ਜਿੱਥੇ ਜੰਮੇ ਪਲੇ ਹਾਂ ਉੱਥੇ ਸਾਡੇ ਕੋਲ ਰਿਸੋਰਸਿਸ ਵੱਧ ਹੁੰਦੇ ਆ, ਸਾਡੇ ਕੋਲ ਜ਼ਮੀਨ ਵੀ ਹੈ, ਸਾਡੇ ਕੋਲ ਸਾਡੇ ਲੋਕ ਵੀ ਆ ਜਿਨ੍ਹਾਂ ਨਾਲ ਮਿਲ ਕੇ ਆਪਾਂ ਕੰਮ ਕਰ ਸਕਦੇ ਹਾਂ। ਸੋ ਇਸ ਲਈ ਮੈਂ ਜਿੱਥੇ ਜੰਮਿਆ, ਜਿੱਥੇ ਪਲਿਆ, ਉੱਥੇ ਆਪਣਾ ਕੰਮ ਕਰਨ ਦਾ ਸੋਚਿਆ ਕਿ ਉੱਥੇ ਆਪਾਂ ਆਪਣਾ ਕੰਮ ਕਰੀਏ।
ਕਿਉਂਕਿ ਇੱਕ ਗੱਲ ਹੈ ਨਾ ਕਿ ਇਹ ਏਰੀਆ ਵੀ ਅਹ, ਕਮਾਦ ਦਾ ਜ਼ਿਆਦਾ ਗਿਣਿਆ ਜਾਂਦਾ, ਕਮਾਦ ਦਾ ਏਰੀਆ, ਮੁਕੇਰੀਆਂ ਮਿਲ ਲਾਗੇ ਪੈਂਦੀ ਹੈ, ਗੁਰਦਾਸਪੁਰ ਦੀ ਮਿਲ ਲਾਗੇ ਹੈ, ਤੇ ਫਿਰ ਅਹ, ਮਿਲ ਵੱਲ ਵੀ ਤੇ ਜਾਂਦੇ ਹੀ ਪਏ ਸੀ ਪਹਿਲੇ ਗੁੜ।
ਹਾਂ ਬਿਲਕੁਲ, ਅ, ਮਿੱਲ ਵੱਲ ਜਾਂਦੇ ਪਏ ਸੀ। ਜਦੋਂ ਮਿੱਲ ਤੋਂ ਪ੍ਰੋਬਲਮ ਆਉਣੀ ਸ਼ੁਰੂ ਹੋਈ ਕਿਸਾਨਾਂ ਨੂੰ ਵੀ ਕਿ ਉੱਥੋਂ ਪੇਮੈਂਟਸ ਡਿਲੇ ਹੋਣੀਆਂ ਸ਼ੁਰੂ ਹੋਈਆਂ ਜਾਂ ਕਈ ਵਾਰੀ ਪਰਚੀਆਂ ਨਹੀਂ ਮਿਲਣੀਆਂ, ਤੇ ਰਿਸਕ ਬਹੁਤ ਜ਼ਿਆਦਾ ਹੁੰਦਾ ਜਦੋਂ ਆਪਾਂ ਇੰਨੀ ਵੱਡੀ ਟਰਾਲੀ ਲੈ ਕੇ ਜਾਂਦੇ ਹਾਂ ਤੇ ਉਹਦੇ ਵਿੱਚ ਜਾਨ ਦਾ ਵੀ ਰਿਸਕ ਹੁੰਦਾ। ਉਹ ਸਾਰੀਆਂ ਪ੍ਰੋਬਲਮਸ ਨੂੰ ਵੇਖਦੇ ਹੋਏ ਮੈਂ ਸੋਚਿਆ ਕਿ ਆਪਣੇ ਪਿੰਡ 'ਚ ਰਹਿ ਕੇ ਇਹਦਾ ਹੀ ਕੋਈ ਸੋਲੂਸ਼ਨ ਕੀਤਾ ਜਾਵੇ। ਤੇ ਮੈਂ ਆਪਣੇ ਕਮਾਦ ਤੋਂ ਸ਼ੁਰੂ ਕੀਤਾ ਸੀ।
ਮਤਲਬ ਆਪਣੇ ਕਮਾਦ ਤੋਂ ਹੀ ਸ਼ੁਰੂ ਕੀਤਾ ਨਾ ਮਤਲਬ ਪਹਿਲੇ,
ਪਹਿਲਾਂ ਆਪਾਂ ਬਾਰਾਂ ਏਕੜ ਦੀ ਕਮਾਦ ਦੀ ਖੇਤੀ ਕਰਦੇ ਸੀ ਤੇ ਪਹਿਲੇ ਸਾਲ ਮੈਂ ਸੱਤ ਅੱਠ ਏਕੜ ਦੇ ਕਰੀਬ ਜਿਹੜਾ ਆਪਣਾ ਹੀ ਕਮਾਦ ਜਿਹੜਾ ਸੀ ਉਹਦਾ ਗੁੜ ਬਣਾ ਕੇ ਤੇ ਮਾਰਕੀਟ 'ਚ ਵੇਚਿਆ ਸੀ।
ਤੇ ਫਿਰ ਉਹ ਅੱਗੇ ਹੌਲੀ ਹੌਲੀ ਚੱਲਦੇ ਚੱਲਦੇ ਕਿੱਥੋਂ ਤੱਕ ਅੱਜ ਅੱਜ ਕਿਸ ਜਗ੍ਹਾ ਤੇ ਪਹੁੰਚੇ ਹੋ?
ਅੱਜ ਦੀ ਡੇਟ 'ਚ ਆਪਾਂ ਅਪਰੋਕਸੀਮੇਟਲੀ ਦੋ ਸੌ ਏਕੜ ਦੇ ਕਰੀਬ ਕਰੀਬ ਜਿਹੜਾ ਗੰਨਾ ਆ ਉਹ ਕ੍ਰਸ਼ ਕਰੀਦਾ ਆ ਤੇ ਸਾਡਾ ਪੰਜ ਸਟੇਟਸ ਦੇ ਵਿੱਚ ਮਾਲ ਜਾ ਰਿਹਾ ਆ ਗੁੜ ਸ਼ੱਕਰ ਤੇ ਉਹਦੇ ਨਾਲ ਦੇ ਹੋਰ ਪ੍ਰੋਡਕਟ ਜਿਹੜੇ ਆ ਉਹ ਆਪਾਂ ਪੰਜ ਸਟੇਟਸ ਦੇ ਵਿੱਚ ਆਪਣਾ ਸਮਾਨ ਵੇਚ ਰਹੇ ਹਾਂ। ਐਮਾਜ਼ੋਨ ਦੇ ਉੱਤੇ ਵੇਚ ਰਹੇ ਹਾਂ, ਫਲਿੱਪਕਾਰਟ ਦੇ ਉੱਤੇ ਵੇਚ ਰਹੇ ਹਾਂ। ਸਾਡੀ ਆਪਣੀ ਵੈਬਸਾਈਟ ਵੀ ਹੈਗੀ ਆ ਜੈਗਰਕੇਨ ਡੋਟ ਕੌਮ ਦੇ ਨਾਮ ਤੇ, ਉੱਥੋਂ ਆਪਾਂ ਵੇਚ ਰਹੇ ਹਾਂ। ਜੇ ਸਾਡੇ ਕਿਸੇ ਨੇ ਪ੍ਰੋਡਕਟ ਆਰਡਰ ਵੀ ਕਰਨੇ ਹੋਣ ਤੇ ਐਮਾਜ਼ੋਨ ਦੇ ਉੱਤੇ ਜੈਗਰਕੇਨ ਸਰਚ ਕਰਨ ਤੇ ਸਾਡੇ ਸਾਰੇ ਬ੍ਰਾਂਡ ਦੇ ਪ੍ਰੋਡਕਟਸ ਆ ਜਾਂਦੇ ਆ।
ਬਿਲਕੁਲ, ਜੇ ਬ੍ਰਾਂਡਸ ਤੇ ਪ੍ਰੋਡਕਟਸ ਤੇ ਆ ਜਾਂਦੇ ਆ, ਮੈਂ ਦੇਖਦਾ ਪਿਆ ਪ੍ਰੋਡਕਟਸ ਹੀ ਵੱਖੋ ਵੱਖ ਤਰ੍ਹਾਂ ਦੇ ਆ, ਇਹ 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 ਕੀ ਚੀਜ਼ ਸਾਰੇ ਹੀ ਗੁੜ ਤੋਂ ਨੇ?
ਐਕਚੁਅਲੀ ਸਾਡੀ ਸੋਚ ਸੀ ਕਿ ਆਪਾਂ ਹਰ ਇੱਕ ਉਸ ਪ੍ਰੋਡਕਟ ਦੇ ਵਿੱਚੋਂ ਨਾ ਖੰਡ ਨੂੰ ਰਿਪਲੇਸ ਕਰਨਾ, ਕਿਉਂਕਿ ਜਦੋਂ ਮੈਂ ਗੁੜ ਦਾ ਕੰਮ ਸ਼ੁਰੂ ਕੀਤਾ ਸੀ ਉਦੋਂ ਗੁੜ ਵਾਸਤੇ ਤੇ ਅਵੇਅਰਨੈਸ ਬਹੁਤ ਸੀਗੀ ਤੇ ਲੋਕਾਂ ਨੇ ਆਪਣੇ ਚਾਹ ਚੋਂ, ਦੁੱਧ ਚੋਂ ਖੰਡ ਰਿਪਲੇਸ ਕਰਕੇ ਗੁੜ ਪਾ ਲਿਆ ਸੀ, ਪਰ ਜਿਹੜੇ ਰੋਜ਼ਮਰਾ ਦੇ ਪ੍ਰੋਡਕਟ ਉਹ ਯੂਜ਼ ਕਰ ਰਹੇ, ਜਿਵੇਂ ਬਿਸਕਿਟਸ ਹੈ, ਜਿਵੇਂ ਕੋਲਡ ਡਰਿੰਕਸ ਪੀ ਰਹੇ, ਬੈਵਰੇਜਿਸ, ਤੇ ਆਪਣਾ ਜਿੰਨਾ ਬੇਕਰੀ ਸੈਗਮੈਂਟ ਹੈ, ਕੈਚਅਪ, ਜੈਮ, ਚਟਨੀਆਂ, ਸਾਰਿਆਂ 'ਚ ਖੰਡ ਪੈਂਦੀ ਆ। ਤੇ ਅਸੀਂ ਸ਼ੁਰੂਆਤ ਕੀਤੀ ਕੈਚਅਪ ਤੋਂ ਕਿ ਕੈਚਅਪ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਗੁੜ ਪਾਈਏ ਤੇ ਟਮਾਟਰ ਤੇ ਗੁੜ ਦੇ ਨਾਲ ਬਣੀ ਹੋਵੇ ਕੈਚਅਪ। ਫਿਰ ਅਸੀਂ ਗ੍ਰੈਨੋਲਾ, ਜਿਹੜਾ ਅੱਜ ਕੱਲ੍ਹ ਬ੍ਰੇਕਫਾਸਟ ਸੀਰੀਅਲ ਜਿਹੜਾ ਆ ਬਹੁਤ ਜਾਣੇ ਯੂਜ਼ ਕਰ ਰਹੇ ਆ weight loss ਕਰਨ ਲਈ ਜਾਂ ਹੈਲਦੀ ਲਾਈਫ ਸਟਾਈਲ ਜਿਹੜੇ ਫੋਲੋ ਕਰਦੇ ਆ, ਅਸੀਂ ਗ੍ਰੈਨੋਲਾ ਨੂੰ ਗੁੜ ਦੇ ਨਾਲ ਬਣਾਇਆ। ਸੋ ਹੁਣ ਆਪਾਂ ਉਹ ਸਾਰੇ ਪ੍ਰੋਡਕਟਸ ਵਿੱਚ ਜਾਵਾਂਗੇ ਜਿਨ੍ਹਾਂ ਦੇ ਵਿੱਚ ਖੰਡ ਪੈਂਦੀ ਆ। ਤਾਂ ਕਰਕੇ ਸਾਡੇ ਪ੍ਰੋਡਕਟ ਤੁਹਾਨੂੰ ਥੋੜ੍ਹੇ ਜਿਹੇ ਅਜੀਬੋ ਗਰੀਬ ਲੱਗਦੇ ਹੋਣਗੇ ਕਿ ਕੈਚਅਪ ਤੇ ਗੁੜ ਦਾ ਕੀ ਤਾਲਮੇਲ ਹੈ ਜਾਂ ਗ੍ਰੈਨੋਲਾ ਦਾ ਕੀ ਤਾਲਮੇਲ ਹੈ, ਇਸ ਕਰਕੇ।
ਬਿਲਕੁਲ, ਇੱਕ ਹੋਰ ਚੀਜ਼ ਮੈਂ ਦੇਖੀ ਇੱਥੇ ਦੇਸੀ ਖੰਡ ਵੀ ਹੈਗੀ ਸੀ ਪੈਕਿੰਗ ਹੋਈ।
ਹਾਂ, ਦੇਸੀ ਖੰਡ ਕਈ ਇੰਡੀਅਨ ਟੇਸਟ ਪੈਲੇਟ ਦੇ ਵਿੱਚ ਗੁੜ ਕਈ ਵਾਰੀ ਬਹੁਤਾ ਜ਼ਿਆਦਾ ਵਧੀਆ ਨਹੀਂ, ਲੋਕੀ ਗੁੜ ਦਾ ਟੇਸਟ ਦੇ ਆਦੀ ਨਹੀਂ ਹੋਏ ਤੇ ਉਹ ਖੰਡ ਹੀ ਖਾਂਦੇ ਆ। ਫਿਰ ਅਸੀਂ ਉਹਨਾਂ ਵਾਸਤੇ ਵੀ ਦੇਸੀ ਖੰਡ ਤਿਆਰ ਕੀਤੀ ਹੈ ਕਿ ਜੇ ਤੁਸੀਂ ਖੰਡ ਖਾਣੀ ਹੈ ਨਾ ਤੇ ਵਿਦਆਊਟ ਸਲਫਰ, ਵਿਦਆਊਟ ਕੈਮੀਕਲ ਖਾਓ। ਸਿਰਫ ਉਹ ਖੰਡ ਤੇ ਸਾਡੀ ਖੰਡ 'ਚ ਜਿਹੜਾ ਫਰਕ ਹੈ ਕੈਮੀਕਲਸ ਦਾ ਹੈ, ਬਾਕੀ ਸੁਕਰੋਸ ਉਹ ਵੀ ਹੈ, ਸੁਕਰੋਸ ਸਾਡੀ ਵੀ ਹੈ। ਤੇ ਗੁੜ ਦੇ ਵਿੱਚ ਤੇ ਉਹ ਖੰਡ 'ਚ ਇਹ ਫਰਕ ਹੈ ਕਿ ਗੁੜ ਦੇ ਵਿੱਚ ਆਪਾਂ ਜਦੋਂ ਮੋਲੈਸਿਸ ਜਿਹੜਾ ਹੁੰਦਾ ਉਹਦਾ ਸੀਰਾ ਹੁੰਦਾ, ਉਹਨੂੰ ਬਾਹਰ ਕੱਢ ਦਈਏ ਤੇ ਜੋ ਬਚਦਾ ਆ ਉਹ ਆਪਾਂ ਦੇਸੀ ਖੰਡ ਦੇ ਕਹਿ ਕੇ ਦੇ।
ਦੂਸਰੀ ਜੇ ਜਿੱਦਾਂ ਤੁਸੀਂ ਕਿਹਾ ਕਿ Amazon ਤੇ Flipkart ਤੇ ਮਾਰਕੀਟਿੰਗ ਜਿਹੜਾ ਤੁਸੀਂ ਸਾਰਾ ਆਪ ਹੀ ਸਾਂਭਿਆ, ਮਾਰਕੀਟਿੰਗ ਇੱਥੋਂ ਤੱਕ ਪਹੁੰਚੇ, ਤੇ ਫਿਰ ਉਹਦੇ ਲਈ ਜਿਹੜੀ ਸਰਟੀਫਿਕੇਸ਼ਨਸ ਵੀ ਹੋਣਗੀਆਂ ਇਹਦੇ 'ਚ?
ਲਾਇਸੈਂਸਿਸ ਹਾਂਜੀ ਬਹੁਤ ਰਿਕੁਆਇਰਡ ਹੁੰਦੇ ਆ, ਜਿਵੇਂ ਫੂਡ ਸੇਫਟੀ ਦਾ ਲਾਇਸੈਂਸ ਹੈ ਜਾਂ ਪੋਲਿਊਸ਼ਨ ਦਾ ਲਾਇਸੈਂਸ ਹੈ ਇੰਡਸਟਰੀ ਵਾਸਤੇ। ਉਹ ਸਾਡੇ ਗੁਰਦਾਸਪੁਰ ਦਾ ਪ੍ਰਸ਼ਾਸਨ, ਜਦੋਂ ਆਪਾਂ ਕੋਈ ਵੀ ਕੰਮ ਕਰਦੇ ਹਾਂ ਤੇ ਉਹ ਕੰਮ ਸੁਸਾਇਟੀ ਨੂੰ ਚੰਗੀ ਸੇਧ ਦਿੰਦਾ ਹੋਵੇ ਤੇ ਸਾਡਾ ਜਿਹੜਾ ਪ੍ਰਸ਼ਾਸਨ ਆ, ਐਡਮਿਨਿਸਟ੍ਰੇਸ਼ਨ ਆ, ਉਹ ਬਹੁਤ ਸਾਥ ਦਿੰਦੀ ਆ। ਸਾਡੇ ਗੁਰਦਾਸਪੁਰ ਦੇ ਡੀ ਸੀ ਸਾਹਿਬ ਜਿਹੜੇ ਹੁਣ ਵੀ ਆ, ਜਿਹੜੇ ਪਹਿਲੇ ਵੀ ਸੀ, ਉਹਨਾਂ ਨੇ ਬਹੁਤ ਸਾਥ ਦਿੱਤਾ ਤੇ ਹਰ ਇੱਕ ਡਿਪਾਰਟਮੈਂਟ ਜਿਹੜਾ ਆ ਉਹ ਸਾਡੀ ਵੱਧ ਚੜ੍ਹ ਕੇ ਮਦਦ ਕਰਦਾ ਕਿ ਇਹ ਗੁਰਦਾਸਪੁਰ ਦਾ ਨਾਮ ਅੱਗੇ ਲੈ ਕੇ ਜਾਣ ਤੇ ਜਿਹੜਾ ਹੋਰ ਜ਼ਿਆਦਾ ਇਹ ਇਹੋ ਜਿਹੇ ਰੁਜ਼ਗਾਰ ਖੁੱਲ੍ਹਣ ਤਾਂ ਜੋ ਲੋਕਾਂ ਨੂੰ ਇੰਪਲੋਇਮੈਂਟ ਵੀ ਮਿਲੇ।
ਬਿਲਕੁਲ, ਇੰਪਲੋਇਮੈਂਟ ਮਿਲੇ। ਇੰਪਲੋਇਮੈਂਟ ਦਾ ਹੀ ਇੱਕ ਤਸਵੀਰ ਹੁਣੇ ਦੇਖਣ ਨੂੰ ਮਿਲੀ ਕਿ ਇੱਕ ਐਨ ਆਰ ਆਈ ਪਹੁੰਚੇ ਹੋਏ ਨੇ ਇਸੇ ਹੀ ਯੂਨਿਟ ਦੇ ਉੱਤੇ ਦੇਖਣ ਲਈ ਉਹਨਾਂ ਦਾ ਪਲਾਂਟ। ਭਾਜੀ, ਕਿਵੇਂ ਦੇਖਦੇ ਹੋ ਇਹ? ਤੁਸੀਂ ਇੱਕ ਐਨ ਆਰ ਆਈ ਹੋ, ਤੁਸੀਂ ਤੇ ਬਾਹਰ ਹਾਈਜੈਕਿੰਗ ਲਈ ਸਾਰਾ ਕੁਝ ਦੇਖਿਆ ਕੰਮ ਹੁੰਦਾ, ਇੱਥੇ ਕਿੱਦਾਂ ਲੱਗਾ ਤੁਹਾਨੂੰ?
ਮੈਨੂੰ ਤਾਂ ਬਹੁਤ ਮੈਨੂੰ ਬੜਾ ਆਨੰਦ ਆਇਆ ਜੀ, ਬੜੀ ਪੋਜ਼ਿਟਿਵ ਐਨਰਜੀ ਮੈਨੂੰ ਇੱਥੋਂ ਮਿਲੀ ਆ ਪਲਾਂਟ ਦੇਖ ਕੇ। ਔਰ ਜਿਹੜੇ ਬਾਈ ਪ੍ਰੋਡਕਟ ਖਾਸ ਕਰ ਤਿਆਰ ਕੀਤੇ, ਹੁਣ ਕੈਚਅਪ ਦੇ ਦੇਖੋ, ਜਿਹੜੀ ਸ਼ੂਗਰ ਆ, ਖੰਡ ਆ, ਉਹਨੂੰ ਸਲਫਰ ਨਾਲ ਸਾਫ਼ ਕਰਦੇ ਆ, ਸਲਫਰ ਨਾਲ ਸਾਫ਼ ਕਰਦੇ, ਉਹ ਸਲਫਰ ਨਿਕਲਦਾ ਹੀ ਨਹੀਂ ਉਹਦੇ ਵਿੱਚੋਂ, ਤੇ ਜ਼ਹਿਰਾਂ ਅਸੀਂ ਖਾ ਰਹੇ ਆ। ਤੇ ਗੁੜ ਦੇਖੋ ਆਪਣਾ ਨਾਲੇ ਪ੍ਰੋਡਕਟ ਹੈ, ਇਹਦੇ ਵਿੱਚ ਜਦੋਂ ਕੜਾਹਿਆਂ 'ਚ ਬਣਦਾ ਆ, ਲੋਹੇ ਦੇ ਕੜਾਹੇ ਆ, ਲੋਹਾ ਐਡ ਹੁੰਦਾ ਗੁੜ ਦੇ ਵਿੱਚ, ਹਾਂਜੀ, ਤੇ ਇਹ ਤੇ ਕੋਈ ਕੈਮੀਕਲ ਨਹੀਂ, ਭਿੰਡੀ ਦੇ ਅ, ਪਾਣੀ ਨਾਲ ਉਹਨੂੰ ਸਾਫ਼ ਕਰ ਰਹੇ, ਮਿੱਠਾ ਸੋਡਾ ਵੀ ਨਹੀਂ ਪਾਉਂਦੇ। ਸੋ
ਬਿਲਕੁਲ, ਕਿਉਂਕਿ ਉਹ ਅਕਸਰ ਹੀ ਪ੍ਰਵਾਸੀ ਦੇਖਿਆ ਕਿ ਉਹ ਬੜਾ ਅਹ, ਇਹ ਕਹਿ ਲਈਏ ਉਹ ਗੁੜ ਬਣਾ ਰਹੇ ਨੇ ਜਿਹੜਾ ਅਸੀਂ ਖਾ ਹੀ ਨਹੀਂ ਸਕਦੇ, ਖਾਣ ਯੋਗ ਵੀ ਨਹੀਂ ਹੈਗਾ।
ਹਾਂਜੀ ਹਾਂ ਹਾਂ, ਦੂਸਰਾ ਹੈ ਕਿ ਅਸੀਂ ਅੱਗੇ ਚੱਲ ਕੇ ਨਾ ਇਹਨਾਂ ਨੂੰ ਵੀ ਹੁਣ ਮੈਂ ਕਹੂੰਗਾ ਕੌਸ਼ਲ ਹੋਣਾਂ ਨੂੰ ਵੀ ਕਿ ਬਹੁਤ ਸਾਰਾ ਨਕਲੀ ਗੁੜ ਬਣ ਰਿਹਾ ਪੰਜਾਬ ਦੇ ਵਿੱਚ, ਉਹਦੇ ਤੇ ਵੀ ਰੋਕ ਲੱਗਣੀ ਚਾਹੀਦੀ ਆ, ਕਿਉਂਕਿ ਖੰਡ ਸਲਫਰ ਵਾਲੀ ਖੰਡ ਤੇ ਗੁੜ ਚ ਪਾਈ ਜਾਂਦੇ ਆ ਸਸਤੀ ਲੈ ਕੇ, ਜਿਹੜੀ ਵਗੀ ਹੋਈ ਖੰਡ ਆ, ਜਿਹੜੀ ਡੰਪ ਕਰਨੀ ਆ, ਗਾਰਬੇਜ ਆ, ਜਿਹੜੀ ਟਰੈਸ਼ ਆ, ਤੇ ਉਹ ਗੁੜ ਚ ਪਾਈ ਜਾ ਰਹੇ ਆ। ਤੇ ਉਹ ਚਾਹੀਦਾ ਜਿਹੜਾ ਪੰਜਾਬ ਦਾ ਹੈਲਥ ਡਿਪਾਰਟਮੈਂਟ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਉਹ ਜਿਹੜੀਆਂ ਚੀਜ਼ਾਂ ਹੈਗੀਆਂ, ਇਸ ਤਰ੍ਹਾਂ ਦੀ ਮਿਲਾਵਟ ਹੋ ਰਹੀ ਆ, ਉਹ ਉਹ ਬੰਦ ਹੋਣੀਆਂ ਚਾਹੀਦੀਆਂ।
ਤੁਹਾਡਾ ਵਿਜ਼ਿਟ ਕਰਨ ਦਾ ਮੇਨ ਮਕਸਦ ਕੀ ਸੀ? ਕਿ ਤੁਸੀਂ ਵੀ ਕੋਈ ਪਲਾਂਟ ਹੋ ਇਹੋ ਜਿਹਾ ਕੋਈ ਪਲਾਂਟ ਲਾਉਣ ਲਈ?
ਹਾਂਜੀ, ਮੇਰਾ ਵਿਜ਼ਿਟ ਕਰਨ ਦਾ ਮੇਨ ਮਕਸਦ ਇਹ ਸੀ, ਮੈਂ ਸੋਚ ਰਿਹਾ ਸੀ, ਪਰ ਮੈਂ ਛੋਟੇ ਲੈਵਲ ਤੇ ਸੋਚਦਾ ਸੀ, ਜਿੱਦਾਂ ਕੜਾਹੇ ਲਾ ਕੇ ਕੀਤਾ, ਪਰ ਆਹ ਪਲਾਂਟ ਦੇਖ ਕੇ ਆਪਣਾ ਮੇਰੇ ਮਨ ਚ ਆਇਆ ਕਿ ਮੈਂ ਇਸ ਤਰੀਕੇ ਦਾ, ਕਿਉਂਕਿ ਇਹਨਾਂ ਦੀ ਬਕਾਇਦਾ ਲੈਬ ਬਣੀ ਹੋਈ ਆ, ਜਿਹੜਾ ਪ੍ਰੋਡਕਟ ਅੰਦਰ ਆਉਂਦਾ ਉਹ ਵੀ ਚੈੱਕ ਹੋ ਕੇ ਆਉਂਦਾ ਲੈਬੋਰਟਰੀ 'ਚ। ਕੋਈ ਵੀ ਪ੍ਰੋਡਕਟ ਅੰਦਰ ਆ ਰਿਹਾ, ਜਿਹੜਾ ਬਾਹਰ ਜਾ ਰਿਹਾ ਪ੍ਰੋਡਕਟ ਉਹ ਵੀ ਚੈੱਕ ਹੋ ਕੇ ਲੈ ਲੈਬ ਤੇ, ਔਰ ਬਕਾਇਦਾ ਹਾਈਜੀਨਿਕ ਤਰੀਕੇ ਨਾਲ ਤੁਸੀਂ ਦੇਖਿਆ ਆ ਪੈਕ ਹੁੰਦਾ ਸਾਰਾ ਕੁਝ। ਮੈਨੂੰ ਬੜੀ ਪੋਜ਼ਿਟਿਵ ਐਨਰਜੀ ਫੀਲ ਹੋਈ ਆ। ਜਿਹੜਾ ਮੇਰਾ ਉਹ ਗੋਲ ਸੀ ਜਾਂ ਐਂਬੀਸ਼ਨ ਸੀ ਮੇਰੀ, ਉਹ ਇੱਥੇ ਆ ਕੇ ਮੈਨੂੰ ਲੱਗਦਾ ਕਿ ਉਹ ਅਮਲੀ ਰੂਪ 'ਚ ਹੁਣ ਸੌ ਪਰਸੈਂਟ 'ਚ ਚਲੇ ਗਈ।
ਬਿਲਕੁਲ। ਤੁਸੀਂ ਤਸਵੀਰ
ਹਾਂ, ਉਹਦਾ ਮੈਂ ਬਲਾਈਂਡਲੀ ਲਾਉਣਾ ਸੀਗਾ, ਬਲਾਈਂਡਲੀ ਲਾ ਦੇਣਾ ਸੀਗਾ ਨਾ, ਬਲਾਈਂਡ ਦੇ ਵਿੱਚ ਮੈਂ ਫੇਲ ਹੋ ਸਕਦਾ ਸੀਗਾ ਤੇ ਮੈਂ ਉਹ ਪ੍ਰੋਡਕਟ ਵੀ ਨਹੀਂ ਦੇ ਸਕਦਾ ਸੀ ਲੋਕਾਂ ਨੂੰ ਜਿਹੜਾ ਇਹ ਦੇ ਰਿਹਾ। ਸੋ ਮੇਰੇ ਮਨ ਨੂੰ ਬੜੀ ਖੁਸ਼ੀ ਮਿਲੀ ਔਰ ਇੱਕ ਯੰਗ ਨੌਜਵਾਨ ਅਹ ਛੋਟੀ ਜਿਹੀ ਉਮਰ ਦੇ ਵਿੱਚ, ਜਿਨ੍ਹਾਂ ਨੇ ਬੀਐਸਸੀ ਕੀਤੀ ਐਗਰੀਕਲਚਰ ਦੀ, ਕੌਸ਼ਲ ਸਿੰਘ ਨੇ ਬੀਐਸਸੀ ਐਗਰੀਕਲਚਰ ਕਰਕੇ ਯੂਨੀਵਰਸਿਟੀ ਚੋਂ ਪੜ੍ਹ ਕੇ ਆ ਕੇ ਔਰ ਆਪਣਾ ਪ੍ਰੋਡਕਟ ਤਿਆਰ ਕੀਤਾ। ਉਹ ਕੋਈ ਬਹੁਤ ਜ਼ਿਆਦਾ ਇਹਨਾਂ ਨੇ ਦੱਸਿਆ ਵੀ ਬਚਪਨ ਗਰੀਬੀ 'ਚ ਗੁਜ਼ਰਿਆ, ਪਰ ਪੜ੍ਹਾਈ ਕੀਤੀ ਔਰ ਪੜ੍ਹਾਈ ਅੱਜ ਇਹਨਾਂ ਦਾ ਐਸੈਟ ਉਹ ਬਣ ਗਈ।
ਮੈਂ ਬਿਲਕੁਲ ਇੱਥੇ ਪਹਿਲੇ ਵੀ ਪਲਾਂਟ ਦੇ ਵਿੱਚ ਵਿਜ਼ਿਟ ਕੀਤਾ, ਇੱਕ ਵੇਲਣੇ ਛੋਟੇ ਜਿਹੇ ਤੋਂ ਸ਼ੁਰੂ ਹੋਇਆ ਆਇਆ ਸੀ ਤੇ ਅੱਜ ਤਸਵੀਰ ਹੀ ਵੱਖਰੀ ਹੈ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਆਪਾਂ ਦੇਖ ਰਹੇ ਕਿ ਇੱਕ ਵੱਖੋ ਵੱਖ ਤਰ੍ਹਾਂ ਦਾ, ਜਿਵੇਂ ਕੌਸ਼ਲ ਨੇ ਵੀ ਦੱਸਿਆ ਕਿ ਵੱਖਰੇ ਤਰ੍ਹਾਂ ਦੀ ਹਰ ਚੀਜ਼ ਇੱਥੇ ਤਿਆਰ ਹੈ। ਇੱਕ ਹੈਰਾਨਗੀ ਕਰਨ ਵਾਲੀ ਚੀਜ਼ ਹੈ ਕਿ ਟੋਮੈਟੋ ਕੈਚਅਪ ਵੀ ਜਿਹੜੀ ਗੁੜ ਤੋਂ ਤਿਆਰ ਹੋਈ ਹੋਈ ਹੈ, ਔਰ ਗੁੜ ਦੀ ਟੋਮੈਟੋ ਕੈਚਅਪ ਸ਼ਾਇਦ ਬਹੁਤ ਦੇਖੀ ਨਹੀਂ ਹੋਊਗੀ, ਮੈਂ ਕਹਾਂਗਾ ਘੱਟ ਨਹੀਂ, ਬਹੁਤ ਕਿਸੇ ਨੇ ਦੇਖੀ ਨਹੀਂ ਹੋਊਗੀ। ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਗੁੜ ਦੇ ਵਿੱਚ ਹੀ ਚਾਕਲੇਟ ਵੀ ਔਰ ਗੁੜ ਵੀ ਚਾਕਲੇਟ ਦੇ ਸਟਾਈਲ ਦੇ ਵਿੱਚ ਬਿਲਕੁਲ ਪੈਕਿੰਗ ਹੋ ਰਿਹਾ ਔਰ ਪੂਰਾ ਹਾਈਜੀਨਿਕਲੀ ਜਿਹੜਾ ਇਹ ਪਲਾਂਟ ਹੈ, ਯੂਨਿਟ ਜਿਹੜਾ ਚੱਲ ਰਿਹਾ। ਔਰ ਲੋੜ ਹੈ ਪੰਜਾਬ ਦੇ ਨੌਜਵਾਨਾਂ ਨੂੰ ਕੁਝ ਐਸੇ ਹੀ ਸਟਾਰਟਅਪ ਕਰਨ ਦੀ, ਤਾਂ ਜੋ ਵਿਦੇਸ਼ਾਂ ਵੱਲ ਰੁਖ ਕਰਨ ਦੀ ਬਜਾਏ ਪੰਜਾਬ ਦੇ ਵਿੱਚ ਰਹਿ ਕੇ ਰੋਜ਼ਗਾਰ ਕੀਤਾ ਜਾਵੇ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ ਤੋਂ।